ਤੁਸੀਂ ਦੇਖ ਰਹੇ ਹੋ ਮਾਲਵਾ ਦੀ ਖਬਰ ਮੈਂ ਗੁਰਿੰਦਰ ਧੂੜੀਆ ਪੰਨੀ ਵਾਲਾ ਫੱਤਾ ਜਿਵੇਂ ਕਿ ਅੱਗੇ ਵੀ ਤੁਹਾਨੂੰ ਅਸੀਂ ਵੱਖ-ਵੱਖ ਸ਼ਖਸੀਅਤ ਨਾਲ ਮਲਾਉਂਦੇ ਰਹਿੰਦੇ ਆ ਜਿਵੇਂ ਹੁਣ ਲੋਕ ਸਭਾ ਚੋਣਾਂ ਦੇ ਵੋਟਾਂ ਪੈਂਨ ਜਾ ਰਹੀਆਂ ਜਿਵੇਂ ਆ ਭਾਜਪਾ ਦਾ ਵੱਖ-ਵੱਖ ਹਲਕਿਆਂ ਦੇ ਵਿੱਚ ਵਿਰੋਧ ਹੋ ਰਿਹਾ ਇਸ ਬਾਰੇ ਅਸੀਂ ਅੱਜ ਗੱਲ ਕਰਾਂਗੇ ਲਖਨਪਾਲ ਸ਼ਰਮਾ ਜੀ ਜੋ ਕੌਮੀ ਕਿਸਾਨ ਜੀਵਨ ਦੇ ਪੰਜਾਬ ਦੇ ਮੁਖਬਲਾ ਰਹੇ ਆ ਹੁਣ ਕਰਾਉਂਦਿਆਂ ਤੁਹਾਨੂੰ ਲਖਨਪਾਲ ਸ਼ਰਮਾ ਜੀ ਨਾਲ ਗੱਲ ਹਾਂਜੀ ਪ੍ਰਧਾਨ ਜੀ ਜਿਹੜੀਆਂ ਸਿਆਸੀ ਪਾਰਟੀਆਂ ਹੁਣ ਫਲਜ ਕਰ ਲਾ ਤੁਸੀਂ ਬਠਿੰਡੇ ਤੋਂ ਗੱਲ ਕਰ ਰਹੇ ਹੋ ਵੀ ਬਠਿੰਡੇ ਤੇ ਖੁੱਡੀਆਂ ਸਾਹਿਬ ਆਵਾਦਮੀ ਪਾਰਟੀ ਤੋਂ ਇਲੈਕਸ਼ਨ ਲੜਿਆ ਪਹਿਲਾ ਅਸੈਂਬਲੀ ਹਲ ਹਲਕਾ ਲੰਬੀ ਤੋਂ ਤੇ ਚੋਣ ਜਿੱਤੀ ਵੀ ਹੈ ਤੇ ਉਹਨਾਂ ਦੇ ਪਿਤਾ ਜੀ ਨੂੰ ਦਰਵੇਸ਼ ਸਿਆਸਦਾਂ ਦਾ ਦਰਜਾ ਵੀ ਦਿੱਤਾ ਸੀ ਤੇ ਇਹ ਜਿਹੜਾ ਖੁੱਡੀਆਂ ਸਾਹਿਬ ਆਪ ਵੀ ਕੋਈ ਬਹੁਤ ਆਪਾਂ ਇਹਨੂੰ ਕ੍ਰਾਫਟ ਡਿਜ਼ਾਈਨ ਕਹਿ ਸਕਦੇ ਦੂਜੇ ਪਾਸੇ ਭਾਜਪੀ ਦੀ ਪਰਮਪਾਲ ਕੌਰ ਲੋਕ ਸਭਾ ਦੀ ਨੋਆ ਇੱਕ ਪਾਸੇ ਲੱਖਾ ਸੁਧਾਨਾ ਸਿਮਰਜੀਤ ਸਿੰਘ ਮਾਨ ਨੇ ਜਿਹੜਾ ਠਾਇਆ ਤੇ ਕਾਗਸ ਨੇ ਜੀਤਮਿੰਦਰ ਸਿੰਘ ਨੂੰ ਸਿੱਧੂ ਠਾਇਆ ਇਹ ਸਾਰੀਆਂ ਪਾਰਟੀਆਂ ਬਾਰੇ ਕੀ ਤੁਸੀਂ ਉਮੀਦਵਾਰਾਂ ਬਾਰੇ ਇਹਨਾਂ ਬਾਰੇ ਕੀ ਆਪਦਾ ਖਿਆਲ ਰੱਖਦੇ ਹੋ ਵੀ ਇਹ ਸਾਰਾ ਲੜੇ ਬੜੇ ਜਿਹਾ ਰਲਗੱਡ ਜਿਹਾ ਜਾਂ ਕੀ ਹੈ ਇਹ ਸਭ ਤੋਂ ਪਹਿਲਾਂ ਤਾਂ ਇਹ ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਦੇਖੋ ਸਿਆਸਤ ਨਾਲ ਕੋਈ ਸਰੋਕਾਰ ਨਹੀਂ ਪਰ ਇੱਕ ਸਮਾਜ ਦਾ ਹਿੱਸਾ ਤੇ ਸਿਆਸਤ ਗੰਧਲੀ ਹੋ ਗਈ ਜਿਹੜੀਆਂ ਤੁਸੀਂ ਆਪ ਹੀ ਜਵਾਬ ਦੇਤਾ ਵੀ ਇਹ ਵਾਤਾਂ ਹੀ ਗੰਧਲਾ ਮਿਲਗੋਬਾ ਜਾਈ ਆ ਜਿਹੜੀ ਗੱਲ ਰਹਿ ਗਈ ਵੀ ਜਿਹੜੇ ਖੁੱਡਣਾ ਸਾਹਿਬ ਇਹਨਾਂ ਦੇ ਪਿਤਾ ਜੀ ਦਰਵੇਸ਼ ਸੀ ਉਹ ਕੋਈ ਗੱਲ ਛੁਪੀ ਨਹੀਂ ਗਈ ਸਮਾਜਿਕ ਤੌਰ ਤੇ ਉਹਨਾਂ ਦਾ ਬਹੁਤ ਵੱਡਾ ਸਤਿਕਾਰ ਸੀ ਹੈ ਤੇ ਰਹੂਗਾ ਅਸੀਂ ਵੀ ਇਹਨਾਂ ਦਾ ਸਤਿਕਾਰ ਕਰਦੇ ਹਾਂ ਗੁੱਡਨਾ ਸਾਹਿਬ ਦਾ ਪਿਤਾ ਜੀ ਦਾ ਹੁਣ ਇਹ ਗੁੱਡਨਾ ਸਾਹਿਬ ਖੇਤੀਬਾੜੀ ਮੰਤਰੀ ਹੈ ਔਰ ਅਸੀਂ ਬਹੁਤ ਸਾਰੇ ਮਸਲੇ ਇਹਨਾਂ ਕੋਲੇ ਖੇਤੀਬਾੜੀ ਮੰਤਰੀ ਹੋਣ ਦੇ ਨਾਂ ਤੇ ਲੈ ਕੇ ਗਏ ਖੇਤੀਬਾੜੀ ਮੰਤਰੀ ਹੋਣ ਦੇ ਨਾਂ ਤੇ ਅਸੀਂ ਇਹਨਾਂ ਨੂੰ ਜਿਹੜੇ ਸ਼ਹੀਦ ਹੋਏ ਪਰਿਵਾਰ ਆ ਉਹਨਾਂ ਦੇ ਮੰਗ ਪੱਤਰ ਦਿੱਤੇ ਅਸੀਂ ਕਿਸਾਨਾਂ ਦੀਆਂ ਮੰਗਾਂ ਪ੍ਰਤੀ ਮੰਗ ਪੱਤਰ ਦਿੱਤੇ ਅਸੀਂ ਪਰਚੇ ਰੱਦ ਕਰਾਉਣ ਲਈ ਮੰਗ ਪੱਤਰ ਦਿੱਤਾ ਔਰ ਸੁਸਾਇਟੀ 'ਚ ਸਾਡੀ 'ਚ ਜਾਂਚ ਕਰਾਉਣ ਲਈ ਮੰਗ ਪੱਤਰ ਦਿੱਤਾ ਅਸੀਂ ਪੰਚਾਇਤੀ ਪੰਚਾਇਤ ਲੈ ਕੇ ਗਏ ਨਿੱਜੀ ਤੌਰ ਤੇ ਗਏ ਬਾਰਾ ਇੱਕ ਵੀ ਕੰਮ ਸਿਰੇ ਨਹੀਂ ਚੜਿਆ ਇੱਕ ਵੀ ਕੰਮ ਜਿਹੜਾ ਤੇ ਹੁਣ ਦੱਸੋ ਵੀ ਅਸੀਂ شریف ਆ شریف ਤਾਂ ਹੈਗੇ ਅਸੀਂ ਨਹੀਂ ਆਦੇ ਬਦਮਾਸ਼ ਆ ਪਰਿਵਾਰ ਹੀ شریف ਆ ਪਰ ਜੇ ਇੱਡਾ ਹੀ ਵੱਡੇ ਲੋਕਾਂ ਨੇ ਬਾਦਲ ਸਾਹਿਬ ਨੂੰ ਵਰਾਗੇ ਇਹਨਾਂ ਨੂੰ ਤਾਕਤ ਦੇਤਾ ਤੇ ਉਸ ਉਹਦੇ ਨਾਲ ਇਨਸਾਫ ਵੀ ਕਰਨਾ ਲੋਕਾਂ ਦੇ ਕੰਮ ਵੀ ਕਰਨਾ ਵੀ ਕੇਸ ਵਾਪਸ ਕਰਾਉਣੇ ਆ ਕਿਸਾਨਾਂ ਦੇ ਕਿੱਡਾ ਕ ਮਸਲਾ ਏ ਜੇ ਹੁਣ ਮੰਨ ਲਾ ਵੀ ਸਾਡੇ ਛੱਪੜ ਦਾ ਮਸਲਾ ਚੱਪੜ ਤੋਂ ਡੱਗ ਜੇ ਬਣੇ ਪਏ ਉਹ ਨਹੀਂ ਪੂਰਾ ਹੋ ਸਕਿਆ ਜੇ ਕਿਸਾਨਾਂ ਦੀਆਂ ਮੰਗਾਂ ਸਾਹਮਣੇ ਆਈ ਜਾਂਦੇ ਕੋਆਪਰੇਟਿਵ ਸੁਸਾਇਟੀ 'ਚ ਔਰ ਮੂਲ ਨਾਲੋਂ ਵਿਆਜ ਵੱਧਦਾ ਵੀ ਉਹ ਮਸਲਾ ਕੀ ਜਾਂਚ ਦਾ ਵਿਸ਼ਾ ਨਹੀਂ ਔਰ ਕੀ ਜਿਹੜਾ ਸਟੇਟ ਦਾ ਜਿਹੜਾ ਹੈਗਾ ਵਜ਼ੀਰ ਆ ਉਹ ਸਰਕਾਰ ਨਾਲ ਬਹਿ ਕੇ ਤੇ ਸਾਨੂੰ ਨਿਆਂ ਨਹੀਂ ਦੇ ਸਕਦਾ ਇਸ ਕਰਕੇ ਜਿਹੜਾ ਹੈਗਾ ਸ਼ਰਾਫ ਸ਼ਰੀਫ ਹੋਣਾ ਕੱਢ ਗੱਲ ਆਪਦੇ ਉਹਦੇ ਨਾਲ ਇਨਸਾਫ ਕਰਨ ਅਜੀ ਤੁਹਾਡੇ ਮਾਦੀਮ ਰਾਈ ਮੀਆਂ ਨੇ ਦੂਜੀ ਗੱਲ ਬਠਿੰਡੇ ਲੋਕ ਸਭਾ 'ਚ ਮੇਰਾ ਪਿੰਡ ਵੀ ਪੈਂਦਾ ਲਕਾ ਜ਼ਦਾਰਾ ਵੀ ਸਾਡੇ ਪਿੰਡ ਆਇਆ ਹਰ ਇੱਕ ਨੂੰ ਰਾਈਟ ਆ ਕੋਈ ਮੋਟਾ ਚ ਉੱਠਣ ਦਾ ਹਰ ਇੱਕ ਨੂੰ ਵੋਟ ਪਾਉਣ ਦਾ ਅਧਿਕਾਰ ਆ ਉਹ ਸਾਡੇ ਪਿੰਡ ਵੀ ਆਇਆ ਚਲੋ ਇੱਥੇ ਮੇਰੇ ਕੋਲੇ ਘਰੇ ਵੀ ਆਇਆ ਕੁਸ਼ਤ ਸੱਜਣ ਵਿੱਚ ਸਾਡੇ ਜਿਹੜੇ ਕੋਮਣ ਬੇਲੀ ਸੀਗੇ ਕਿਉਂਕਿ ਭਾਨੇ ਸਿੱਧੂ ਵਾਲੇ ਮਸਲੇ ਚ ਹੋਰ ਮਸਲਿਆਂ ਚ ਦਿੱਲੀ ਘਰਨੇ ਚ ਅਸੀਂ ਮਿਲਦੇ ਵੀ ਰਹੇ ਆ ਕਿਉਂਕਿ ਉਹਨੂੰ ਪਤਾ ਵੀ ਜਿਹੜੀ ਆ ਮੈਂ ਇੱਕ ਸੰਸਥਾ ਚ ਕੰਮ ਕਰਦਾ ਇੱਕ ਜਥੇਬੰਦੀ ਚ ਕੰਮ ਕਰਦਾ ਔਰ ਸਟੇਟ ਬਾਡੀ ਚ ਸੂਬਾ ਆਗੂ ਆ ਉਹ ਨਹੀਂ ਤਾਂ ਉਹਨੇ ਮੈਨੂੰ ਕਿਹਾ ਵੀ ਤੂੰ ਮੇਰੇ ਨਾਲ ਚੱਲ ਤੇ ਨਾ ਹੀ ਮੈਂ ਉਹਦੇ ਨਾਲ ਚੱਲਣਾ ਉਹਨੂੰ ਪਤਾ ਵੀ ਇਹ ਮਜਬੂਰੀਆਂ ਇੱਕ ਪਰਸਨਲ ਸਬੰਧਾ ਕਰਕੇ ਉਹ ਆਇਆ ਤੇ ਬਾਕੀ ਗੱਲ ਆ ਵੀ ਵੋਟ ਲੋਕ ਕਿਹਨੂੰ ਬੋਹ ਕਿਹਨੂੰ ਨਾ ਪਾਉਣ ਉਹ ਲੋਕਾਂ ਦੀ ਮਰਜ਼ੀ ਹੈ ਆ ਜਿਆਦਾ ਲੋਕ ਸਿਆਣੇ ਆ ਚਾਹੇ ਕੋਈ ਕਾਂਗਰਸ ਦਾ ਚਾਹੇ ਮਲੂਕੇ ਦੀ ਲੋ ਹੈ ਇਹ ਤਾਂ ਛਾਲਾ ਮਾਰਦੇ ਆ ਭਾਈ ਡੱਡੂਆਂ ਵਾਂਗੂੰ ਹੁਣ ਤਾਂ ਹੀ ਤਾਂ ਉਹ ਕadilan ਨਾਲ ਮਲੂਕਾ ਘਰ ਘਰ ਦਾ ਰਿਆ ਬਾਜ਼ਾਰ ਤਾਂ ਭੁੱਗੀਆਂ ਹੁਣ ਭਾਈ ਨੋ ਬੀਜੇਪੀ ਚ ਲਿਆਂਦੀ ਕਾਲ ਨੂੰ ਇਹਨਾਂ ਦਾ ਕੀ ਆ ਫੇਰ ਕਹਿ ਦੇਣਗੇ ਘਰ ਵਾਪਸੀ ਆ ਇਸ ਕਰਕੇ ਇਹਨਾਂ ਦਾ ਮਸਲਾ ਲੋਕ ਸਿਆਣੇ ਆ ਮੈਨੂੰ ਤਾਂ ਲੱਗਦਾ ਲੋਕ ਐਤ ਕੀ ਸਾਰਿਆਂ ਦਾ ਤਾਰਿਆਂ ਲਵਾਉਣਗੇ ਲੋਕ ਸਾਰਿਆਂ ਨੂੰ ਘੇਰਨਗੇ ਸਵਾਲ ਕਰਨਗੇ ਅਮਰਤਪਾਲ ਖੜਾ ਹੋਇਆ ਉਹਦੇ ਬਾਰੇ ਕੀ ਕਿਹਾ ਜਾਂਦਾ ਅਮਰਤਪਾਲ ਖੰਡੂਰ ਸਾਹਿਬ ਤੋਂ ਮੈਨੂੰ ਲੱਗਾ ਖੜੇ ਹੋਏ ਆ ਤੇ ਚੰਗੀ ਗੱਲ ਹੈ ਚਲੋ ਉਹਨਾਂ ਨੂੰ ਵੀ ਅਧਿਕਾਰ ਆ ਉਹ ਵੀ ਬਸਿੰਦੇ ਆ ਭਾਈ ਇਸ ਮੁਲਕ ਦੇ ਉਹਨਾਂ ਤੇ ਐਨਐਸਏ ਲਾਇਆ ਲੋਕਾਂ ਨੇ ਉਹਨਾਂ ਨੇ ਨਸ਼ੇ ਛਡਾਉਣ ਦੀ ਮਹਿਮ ਚਲਾਈ ਵਾਰਸ ਪੰਜਾਬ ਦੇ ਜਥੇਬੰਦੀ ਵੀ ਬਣਾਈ ਨੌਜਵਾਨਾਂ ਨੇ ਨਾਲ ਸਾਥ ਵੀ ਬਹੁਤ ਹੱਦ ਤਾਈਂ ਦਿੱਤਾ ਪਰ ਉਹਨਾਂ ਤੇ ਇਹ ਜੇ ਗੰਭੀਰ ਸੰਗੀਨ આરોਪ ਲਾ ਕੇ ਜਿਉਂ ਜਿਹੜਾ ਵਿਚਾਰਾ ਬਾਜੇ ਕੇ ਆਲਾ ਪ੍ਰਧਾਨ ਮੰਤਰੀ ਵਜਦਾ ਇਨੋਸੈਂਟ ਜੇ ਸਧਾਰਨ ਜੇ ਲੋਕ ਉਹ ਤੇ ਜਿਹੜਿਆਂ ਨੇ ਗੱਲ ਕਰੀ ਸਿੱਖੀ ਦੀ ਆ ਉਹਦੇ ਧਰਮ ਦੀ ਗੱਲ ਕਰਨਾ ਕੋਈ ਮਾੜੀ ਗੱਲ ਤਾਂ ਨਹੀਂ ਆਪਦੇ ਬੱਚਿਆਂ ਨੂੰ ਨਸ਼ੇ ਤੋਂ ਬਚਾਉਣਾ ਕੋਈ ਮਾੜੀ ਗੱਲ ਤਾਂ ਨਹੀਂ ਜਿਵੇਂ ਲਕਾਂ ਸਦਾਨਾ ਪੰਜਾਬੀ ਬੋਲੀ ਤੇ ਕੰਮ ਕਰੀ ਜਾਂਦਾ ਕੋਈ ਮਾੜੀ ਗੱਲ ਤਾਂ ਨਹੀਂ ਆਪਦੇ ਲੋਕਾਂ ਦੀ ਹੱਥਾਂ ਦੀ ਗੱਲ ਕਰਨਾ ਪਰ ਸਰਕਾਰਾਂ ਦੀ ਅੱਥਾ ਜੇ ਲੋਕਚੋਭ ਦੇ ਹੁੰਦੇ ਆ ਜਿਹੜੇ ਲੋਕਾਂ ਨੂੰ ਜਗਾਉਂਦੇ ਆ ਉਹਨਾਂ ਤੇ ਐਨਐਸਏ ਲਾਤਾ ਤੇ ਜਿਹੜੇ ਉਹਨਾਂ ਦੇ ਨਾਲ ਜੁੜੇ ਲੋਕ ਆ ਉਹਨਾਂ ਨੇ ਇਹ ਰਾਹ ਕੱਢਿਆ ਵੀ ਇਹਨੂੰ ਆਪਾਂ ਐਮਪੀ ਬਣਾ ਕੇ ਤੇ ਬਾਹਰ ਲੈ ਗਏ ਹੰਦੂਰ ਸਾਹਿਬ ਹਾਲਾਂਕਿ ਮੈਂ ਸਿਆਸਤ ਦੀ ਖੇਡ ਤੋਂ ਬਹੁਤ ਦੂਰ ਆ ਔਰ ਮੈਂ ਤਾਂ ਪੰਚਾਇਤ ਮੈਂਬਰ ਉਠਣ ਦੇ ਹੱਕ 'ਚ ਵੀ ਨਹੀਂ ਤੇ ਪਰ ਮੈਂ ਇੱਕ ਬੇਨਤੀ ਕਰਦਾ ਵੀ ਅੱਗੇ ਨਾ ਬੀਬੀ ਖਾਲੜਾ ਹਰਾਤੀ ਸੀ ਲੋਕਾਂ ਨੇ ਐਡੀ ਵੱਡੀ ਕੁਰਬਾਨੀ ਐਦਿਆਂ ਵੱਡੀ ਉਹਨੇ ਸਿੱਖ ਪੰਥ ਵਾਸਤੇ ਕੰਮ ਕੀਤਾ ਹੋਵੇ ਤੇ ਉਹਦੇ ਘਰ ਵਾਲੀ ਨੂੰ ਹਰਾਤਾ ਲੋਕਾਂ ਨੇ ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦਾ ਯਾਰ ਚਲੋ ਕੋਈ ਕਿਸੇ ਨਾਲ ਵੀ ਹੈ ਕਿਵੇਂ ਵੀ ਹੈ ਪਰ ਯਾਰ ਤੁਸੀਂ ਪੰਜਾਬੀ ਹੋਣ ਦੇ ਨਾਂ ਤੇ ਪੰਜਾਬ ਦੇ ਵਾਸੀ ਹੋਣ ਦੇ ਨਾਂ ਤੇ ਮੈਂ ਪੰਡਤ ਬੰਦਾ ਯਾਰ ਹਿੰਦੂ ਕਮਿਊਨਿਟੀ ਨੂੰ ਬਿਲੋਂਗ ਕਰਦਾ ਪਰ ਮੇਰਾ ਅਕੀਦਾ ਮੇਰਾ ਵਿਸ਼ਵਾਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਹੈ ਮੈਂ ਸਿੱਖ ਫਲਸਫੇ ਨੂੰ ਮੰਨਦਾ ਔਰ ਮੇਰੇ ਦਿਲ ਚ ਸਿੱਖੀ ਵਸਦੀ ਹੈ ਗਰਨਾਲ ਕੁਮਾਰ ਜੀ ਦਾ ਘਰ ਦਾ ਮੈਂ ਕੁੱਕਰ ਹਾਂ ਤੇ ਮੈਂ ਤਾਂ ਇਹ ਆਣਾ ਵੀ ਤੁਸੀਂ ਯਾਰ ਤੂੰ ਬਹੁਤਾ ਭਰਤਦਾ ਨਹੀਂ ਬੈਣਾ ਉਹਦੀ ਜਿੱਤ ਨਾਲ ਪਰ ਮੈਂ ਲੋਕਾਂ ਨਾਲ ਉਹਨੂੰ ਜਿਤਾਉ ਉਹ ਇਹਨਾਂ ਦਾ ਦਿੱਲੀ ਵਾਲਿਆਂ ਦਾ ਮੂੰਹ ਪੱਲੂ ਇਹ ਮੇਰਾ ਨਿੱਜੀ ਆ ਜਰੇ ਬੰਦੀ ਤੌਰ ਤੇ ਨਹੀਂ ਮੈਂ ਇਹ ਸਵਾਲ ਤੁਸੀਂ ਮੈਨੂੰ ਪੁੱਛਿਆ ਮੇਰੇ ਭਰਾਵਾਂ ਨੇ ਮੈਂ ਨਿੱਜੀ ਇਹ ਆਣਾ ਹੱਥ ਬੰਨ ਕੇ ਬੇਨਤੀ ਕਰਦਾ ਯਾਰ ਹੋਣ ਦੇ ਵਕਰੀਵੇਂ ਸਭ ਕੁਝ ਹੋਊਗਾ ਪਰ ਯਾਰ ਜੇ ਸਿਆਸਤ ਦੀ ਖੇਡ ਚ ਹੀ ਨਾ ਤੇ ਐਤਕੇ ਉਹਨੂੰ ਅਮਰਤਪਾਲ ਨੂੰ ਲੋਕਾਂ ਨੂੰ ਜਿਤਾਉਣਾ ਚਾਹੀਦਾ ਲੱਖਾ ਜੀ ਜਿਵੇਂ ਤੁਸੀਂ ਹੁਣ ਆਖਿਆ ਵੀ ਮੇਰੇ ਵੱਲੋਂ ਵੀ ਆਪੀਰ ਐ ਲੋਕਾਂ ਨੂੰ ਵੀ ਅਮਰਤਪਾਲ ਨੂੰ ਜਿਤਾਓ ਇਸੇ ਤਰ੍ਹਾਂ ਇੱਕ ਵੀਡੀਓ ਜਿਹੜੀ ਜਿਹੜੀ ਸਮਰਥਕ ਆ ਅਮਰਤਪਾਲ ਦੇ ਉਹ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਮੈਂ ਦੇਖੀ ਸੀਗੀ ਉਹਦੇ ਵਿੱਚ ਚਲਦੇਦਾਰ ਉਹ ਵੀ ਲੋਕਾਂ ਨੂੰ ਅਪੀਲ ਕਰ ਰਿਹਾ ਵੀ ਅਕੀ ਤੁਸੀਂ ਅਮਰਤਪਾਲ ਨੂੰ ਵੋਟਾਂ ਪਾਓ ਉਹ ਆਪਦੀ ਪਾਰਟੀ ਜਾਉਂਗੇ ਕੋ ਔਰ ਇਹ ਬੰਦੇ ਦੀ ਆਪਦੀ ਹੈ ਕੋਈ ਟਾਲਾ ਉਹਨਾਂ ਨੇ ਕੁਝ ਨਹੀਂ ਉਹਨਾਂ ਦਾ ਆਪਦਾ ਜਮੀਰ ਜਾਗਦਾ ਹੈ ਜਮੀਰ ਜਾਗਦਾ ਯਾਰ ਹੁਣ ਹੋਰ ਕੋਈ ਚਾਰਾ ਹੀ ਨਹੀਂ ਹੁਣ ਇਹਨਾਂ ਨੂੰ ਇਹਨਾਂ ਦੇ ਸਵਿਧਾਨ ਆਦਾ ਹੈ ਵੀ ਨਿਆ ਮਿਲਣਾ ਚਾਹੀਦਾ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਗਈ ਥੋਡੇ ਸੰਵਿਧਾਨ ਦੇ ਅਕੋਰਡਿੰਗ ਥੋਡੇ ਕਾਨੂੰਨ ਦੇ ਅਕੋਰਡਿੰਗ ਉਹ ਬਾਹਰ ਆਉਣੇ ਚਾਹੀਦੇ ਆ ਹੁਣ ਲੋਕਲ ਜਿਹੜੇ ਜਿਵੇਂ ਐਡਵਾਰਡ ਸੰਵਿਧਾਨ ਆ ਲੈ ਸਾਡੇ ਜਿਹੇ ਬੰਦਿਆਂ ਚ ਕੋਈ ਵੋਟਰ ਰਾਜ ਤੋਂ ਹੱਕ ਲਵਦਾ ਵੀ ਸਾਨੂੰ ਵੋਟਰ ਰਾਜ ਪਾ ਕੇ ਜੇ ਸਦਾ ਤੇ ਰਾਜੇਵਾਲ ਵੀ ਇਹੀ ਕੁਛ ਕਰਨ ਗਿਆ ਸੀ ਵੀ ਅਸੀਂ ਵੋਟਾਂ 'ਚ ਖੜੇ ਹੋ ਜੀ ਕੇ ਵੋਟਾਂ ਚਾਹਦੇ ਐਮਪੀ ਐਮਐਲਏ ਬਣਾ ਕੇ ਸਰਕਾਰ 'ਚ ਅਸੀਂ ਬਹਿ ਜੀਏ ਤੇ ਅਸੀਂ ਕਾਨੂੰਨ ਮਰਜ਼ੀ ਦੇ ਬਣਾ ਲਾਂਗੇ ਕਿਸਾਨਾਂ ਵਾਸਤੇ ਇਹ ਜੋ ਲੋਕਾਂ ਦਾ ਫਲਸਫਾ ਡੋਆਡਾ ਹਾਲਾਂਕਿ ਸਾਡਾ ਹੀ ਕੋਈ ਸੋਚ ਨਹੀਂ ਸਾਡਾ ਸਵਧਾਨ ਹੋਰ ਹੈ ਸਾਡਾ ਤਾਂ ਆ ਵੀ ਸੰਸਦ ਦਾ ਰਾਹੀ ਸਹੀ ਹੈ ਤੇ ਮੈਂ ਤਾਂ ਚੰਗੀ ਗੱਲ ਹੈ ਜੇ ਉਹਨਾਂ ਦੀਆਂ ਪਾਰਟੀਆਂ ਸਿਆਸੀ ਪਾਰਟੀਆਂ ਚ ਬਹਿ ਕੇ ਵੀ ਇਹ ਜਮੀਰ ਜਾਗੀ ਆ ਤੇ ਮੈਂ ਆਣਾ ਯਾਰ ਉਹਨੂੰ ਜਿਤਾਉਣਾ ਚਾਹੀਦਾ ਇੱਕ ਵਾਰੀ ਨਾਲੇ ਤਾਂ ਲੋਕਾਂ ਨੂੰ ਪਤਾ ਲੱਗ ਜੂਗਾ ਵੀ ਜਿਹੜੇ ਯਾਰੇ ਜਿੱਤੇ ਆ ਤੇ ਇਹਨੇ ਕਿੰਨਾ ਕ ਵੀ ਵੋਟਰਾਂ ਤੋਂ ਹੱਲ ਨਿਕਲਦਾ ਲੋਕਾਂ ਦੇ ਦੁੱਖਾਂ ਦਾ ਕਿ ਨਹੀਂ ਨਿਕਲਦਾ ਅੱਗੇ ਵੀ ਬਹੁਤ ਸਾਰੇ ਚੰਗੇ ਚੰਗੇ ਬੰਦੇ ਬਣਾਏ ਆ ਸਰਕਾਰਾਂ ਵੀ ਮਾਨਕ ਸਰਕਾਰ ਬਣੀ ਹੋਰ ਸਰਕਾਰਾਂ ਜਿਵੇਂ ਅਬਦੁਲ ਕਲਾਮ ਐਡੇ ਵੱਡੇ ਉਹਦੇ ਤੇ ਰਹਿ ਗਿਆ ਪਰ ਉਹ ਨਿਆਂ ਨਹੀਂ ਦਿਵਾ ਸਕਿਆ ਆਪਣੇ ਲੋਕਾਂ ਨੂੰ ਪਰ ਅਸੀਂ ਦਾਣੇ ਇਹਨੂੰ ਜਿਤਾਉਉ ਯਾਰ ਕੋਈ ਵੇ ਮਰਜੀ ਹੋ ਜੇ ਤੇ ਲੋਕਾਂ ਨੂੰ ਪਤਾ ਲੱਗ ਜੂਗਾ ਵੀ ਇਹ ਜਿਹੜਾ ਹੈ ਸਾਡੇ ਵਾਸਤੇ ਕੁਝ ਕਰਦਾ ਹੈ ਕਿ ਨਹੀਂ ਕਰਦਾ ਲੋਕ ਤਾਂ ਅਕਾਲੀ ਦਲ ਨੂੰ ਸਵਾਲ ਕਰਦੇ ਆ ਵੀ ਇਹ ਪੰਥਕ ਪਾਰਟੀ ਹੈ ਪੰਥ ਦੀ ਪਾਰਟੀ ਸਿੱਖਾਂ ਦੀ ਨੁਮਾਇੰਦਗੀ ਕਰਦੀ ਹੈ ਵੀ ਇਹਨਾਂ ਨੇ ਵਿਰਸਾ ਸਿੰਘ ਵਲਟੋਆ ਨੂੰ ਉੱਥੇ ਖੜਾ ਕੀਤਾ ਬਹੁਤ ਗਲਤ ਕੰਮ ਕੀਤਾ ਤੇ ਇਹਨਾਂ ਨੂੰ ਵਿਰਸਾ ਸਿੰਘ ਵਲਟੋਆ ਦਾ ਨਾਮ ਵਾਪਸ ਲੈਣਾ ਚਾਹੀਦਾ ਹੈ ਤੁਸੀਂ ਕੀ ਕਹਿਣਾ ਚਾਹੁੰਦੇ ਦੇਖੋ ਲੋਕ ਔਲੇ ਆ ਲੋਕ ਉਹਨਾਂ ਤੋਂ ਆਸ ਰੱਖਦੇ ਆ ਜਿਹੜਿਆਂ ਨੇ ਅੱਜ ਤਾਈਂ ਮੈਨੂੰ ਕਹਿਣ ਦੀ ਲੋੜ ਨਹੀਂ ਨੋ ਡਾਊਟ ਜਿਹੜਾ ਕਾਲੀਦਾਲਾ ਖੇਤਰੀ ਪਾਰਟੀ ਸੀ ਔਰ ਸਿੱਖਾਂ ਦੀ ਜਿਹੜੀ ਨੁਮਾਇੰਦਗੀ ਕਰਦੀ ਸੀ ਪਰ ਪਿਛਲੇ ਕੁਝ ਸਮੇਂ ਤੋਂ ਜਦੋਂ ਇੱਕ ਪਰਿਵਾਰਵਾਦ ਹੋ ਗਿਆ ਜਾਂ ਇਹ ਸਿਸਟਮ ਬਣ ਗਿਆ ਲੋਕਾਂ ਦਾ ਮੋਹ ਪੰਗ ਹੋ ਗਿਆ ਔਰ ਬਹੁਤ ਸਾਰੇ ਇਹੋ ਜਿਹੇ ਕੰਮ ਕਰੇ ਇਹ ਜੇ ਲੋਕਾਂ ਤੇ ਤਸ਼ੱਦਦ ਕਰੇ ਅਕਾਲੀ ਦਲ ਦੇ ਰਾਜ ਚਿਰਤੀ ਜਮਾਤ ਤੇ ਬਹੁਤ ਜ਼ੁਲਮ ਹੋਇਆ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ ਆ ਸਾਡੇ ਜਿਹੜੇ ਇੱਥੇ ਕੋਟਕਪੂਰੇ ਛੀਦ ਹੋਏ ਆ ਦੋ ਕ੍ਰਿਸ਼ਨ ਭਗਵਾਨ ਤੇ ਇੱਕ ਮੁੰਡਾ ਹੋਰ ਉਹ ਜਿਹੜਾ ਤੰਦੂਕਰ ਲੋਕਾਂ ਤੋਂ ਭੁੱਲਿਆ ਨਹੀਂਗਾ ਤੇ ਨਾ ਹੀ ਆਸ ਕਰਨੀ ਚਾਹੀਦੀ ਮੈਂ ਤਾਂ ਲੋਕਾਂ ਨੂੰ ਬੇਨਤੀ ਕਰਦਾ ਮਿਰਸਾ ਸਿੰਘ ਵਲਟੋਈ ਵਰਗੇ ਤੋਂ ਕੀ ਅੱਜ ਕਰਨੀ ਆ ਯਾਰ ਜਿਨ੍ਹਾਂ ਨੇ ਅੱਜ ਤਾਈਂ ਸਿੱਖੀ ਦੇ ਨਾਂ ਤੇ ਆਪਦੇ ਘਰ ਹੀ ਭਰੇ ਆ ਤੇ ਬਹੁਤਾ ਫਰਕ ਨਹੀਂ ਪੈਣਾ ਜੇ ਲੋਕ ਜਾਗ ਪਏ ਤਾਂ ਵੱਡੇ ਵੱਡੇ ਹਰਾਦੇ ਜੇ ਵਾਲੋ ਸਾਹਿਬ ਹਾਰ ਸਕਦੇ ਆ ਜੇ ਇੰਦਰਾ ਗਾਂਧੀ ਹਾਰ ਸਕਦੀ ਆ ਠੀਕ ਆ ਤੇ ਜੇ ਕਹਿੰਦੇ ਤੋਂਦੇ ਜਿਹੜੇ ਜਿਹੜੇ ਆਦੇ ਸੀ ਵੀ ਦੁਨੀਆ ਇੱਧਰ ਤੋਂ ਉੱਧਰ ਹੋ ਜੂਗੀ ਜੇ ਲੀਜਾਬਾਦ ਦਾ ਰਾਜ ਖਤਮ ਹੋ ਸਕਦਾ ਹੈ ਅੰਗਰੇਜ਼ਾਂ ਦਾ ਰਾਜ ਭਾ ਖਤਮ ਹੋ ਸਕਦਾ ਤੇ ਕੋਈ ਵੱਡੀ ਚੀਜ਼ ਨਹੀਂ ਤੇ ਐਤਕੀ ਤੁਸੀਂ ਦੇਖ ਲਿਓ ਆ ਮੋਦੀ ਨੂੰ ਲੋਕ ਪੰਡ ਪਾ ਦੇਣਗੇ ਪਰਾਂ ਦੀ ਲੋਕ ਆਖੀ ਜਾਂਦੇ ਮਸ਼ੀਨਾ ਆਇਆ ਕਾਰਪੋਰੇਟ ਸੈਕਟਰ ਬੈਠਾ ਕੁਝ ਵੀ ਬੈਠਾ ਪਰ ਜੇ ਲੋਕ ਇਕੱਠੇ ਹੋ ਜਾਣ ਲੋਕ ਏਕਤਾ ਇਡੀ ਵੱਡੀ ਆ ਤੇ ਇਹਨਾਂ ਨੂੰ ਧੂਲ ਚਟਾ ਦਊਗੀ ਚਾਹੇ ਕੋਈ ਵਿਰਸਾ ਉਠੋਆ ਹੋਵੇ ਕੁਝ ਵੀ ਹੋਵੇ ਜਿਹੜੇ ਹਿਸਾਬ ਨਾਲ ਉਹਨਾਂ ਦਾ ਗਰਾਫ ਹੋਈ ਜਾਂਦਾ ਜਾਂ ਕਿਵੇਂ ਹੈ ਤੇ ਉਵੇਂ ਲੋਕ ਮੇਰੇ ਹਿਸਾਬ ਨਾਲ ਵੀ ਅਮਰਤਪਾਲ ਦੀ ਜਿੱਤ ਪੱਕੀ ਆ ਪਰ ਲੋਕ ਵਿਸਰਨਾ ਕਿਉਂਕਿ ਸਿਆਸਤ 'ਚ ਪੁੱਜੀਆਂ ਖੇਡਾਂ ਬਹੁਤ ਜ਼ਿਆਦਾ ਹੁੰਦੀਆਂ ਕਾਗਜ਼ ਰੱਦ ਕਰਦੇ ਨੇ ਈਵੀਐਮ ਹੈਕ ਕਰ ਲੈਣਗੇ ਹੋਰ ਸਾਰਾ ਕੁਝ ਕਿਉਂਕਿ ਬਹੁਤ ਸਾਰਾ ਆਦਾ ਪੀਦਾ ਟੈਡੂ ਪੈਸੇ ਵਾਲੇ ਦਾ ਭਾਈ ਵਿਸਥੇਰੋ ਨਾ ਅ ਪਿਛੇ ਨੂੰ ਮਾੜਾ ਨਹੀਂ ਸਮਝਣਾ ਚਾਹੀਦਾ ਇਹ ਸਿਆਸਤ ਦੀ ਖੇਡ ਚ ਤੇ ਜਾਂ ਕਿਸੇ ਵੀ ਖੇਡ ਚ ਵਿਰੋਧੀ ਨੂੰ ਕਦੇ ਕਮਜ਼ੋਰ ਨਾ ਸਮਝੋ ਆਪ ਦਾ ਤਨ ਮਨ ਧਨ ਲਾ ਕੇ ਜੇਤ ਬਣਾਇਆ ਤਾਂ ਇਹਦੇ ਨੂੰ ਫੁੱਲ ਚੜਾ ਦਿਓ ਇਹਦੇ ਤੇ ਗੱਲ ਤੇ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹਾਂ ਜੀ